ਸਤ ਸ੍ਰੀ ਅਕਾਲ ਜੀ ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸਤ ਕਰਤਾਰ ਤੇ ਤੇ ਆਵਜਾ ਪਾ ਸੁਣਦੇ ਹਾਂ ਲੇਖਕ ਬ੍ਰਿਯੰਤ ਸਿੰਘ ਸੰਧੂ ਜੀ ਦੀ ਲਿਖੀ ਹੋਈ ਕਹਾਣੀ ਆਪਣੀ ਮਾਂ ਫੋਨ ਦੀ ਕੰਟੀ ਖੜਕੀ ਮੈਂ ਰিসিਵਰ ਚੁੱਕਿਆ ਮਾੜੀ ਖਬਰ ਹੈ ਆਪਣੀ ਮਾਤਾ ਗੁਜ਼ਰ ਗਈ ਮੇਰਾ ਤਰਾ ਨਿਕਲ ਗਿਆ ਅਜੇ ਹੁਣੇ ਹੀ ਮੈਂ ਤੇ ਮੇਰਾ ਬੇਟਾ ਪਿੰਡੋਂ ਹੋ ਕੇ ਮਾਂ ਨੂੰ ਮਿਲ ਕੇ ਘਰ ਪੁੱਜੇ ਸਾਂ ਸਵੇਰੇ ਜਦੋਂ ਪਿੰਡ ਪੁੱਜੇ ਸਾਂ ਤਾਂ ਖੇਤਾਂ ਵਾਲੇ ਘਰ ਵਿੱਚ ਮਾਤਾ ਹਾਜ਼ਰ ਨਹੀਂ ਸੀ ਮੇਰਾ ਛੋਟਾ ਭਰਾ ਵੀ ਨਹੀਂ ਸੀ ਉੱਥੇ ਉਸ ਨੂੰ ਮਿਲ ਨਹੀਂ ਤਾਂ ਆਏ ਸਾਂ ਜਲੰਧਰੋਂ ਪੁੱਛਿਆ ਤਾਂ ਭਰਾ ਦੀ ਪਤਨੀ ਨੇ ਦੱਸਿਆ ਬੀਬੀ ਨੂੰ ਕੱਲ ਦਿਲ ਦਾ ਦੌਰੇ ਪਿਆ ਸੀ ਪਈ ਪਈ ਤੜਫਣ ਤੇ ਬੁੜਕਣ ਲੱਗ ਪਈ ਇਹ ਤਾਂ ਕਰਨੀ ਸਨ ਭੱਜ ਕੇ ਦੇਵ ਡਾਕਟਰ ਨੂੰ ਲੈ ਕੇ ਆਇਆ ਫਿਰ ਇਹ ਵੀ ਆ ਗਏ ਅੱਜ ਵੀ ਪਿੰਡ ਛੀਨੇ ਡਾਕਟਰ ਕੋਲ ਦਾਖਲ ਹੈ ਗਲੂਕੋਜ਼ ਲੱਗਿਆ ਹੋਇਆ ਇਲਾਜ ਚੱਲਦਾ ਪਿਆ ਅਸੀਂ ਪਿਓ ਪੁੱਤਰ ਡਾਕਟਰ ਛੀਨੇ ਦੇ ਕਲੀਨਿਕ ਤੇ ਪਹੁੰਚੇ ਮਾਤਾ ਨੂੰ ਗਲੂਕੋਜ਼ ਲੱਗਿਆ ਹੋਇਆ ਸੀ ਮੇਰਾ ਛੋਟਾ ਭਰਾ सुरेंद्र ਲਾਗਲੇ ਮੰਜੇ ਤੇ ਲੇਟਿਆ ਹੋਇਆ ਸੀ ਮਾਂ ਦੇ ਕੁਮੜਾਈ ਤੇ ਮੁਰਝਾਈ ਚਿਹਰੇ ਨੂੰ ਵੇਖਦਿਆਂ ਚਿੰਤਾਤੁਰ ਹੋ ਕੇ ਡਾਕਟਰ ਨੂੰ ਪੁੱਛਿਆ ਉਸ ਨੇ ਦੱਸਿਆ ਬਚਾਅ ਹੋ ਗਿਆ ਉਸੇ ਵੇਲੇ ਲਿਆਏ ਅੱਗੋਂ ਬੜਾ ਧਿਆਨ ਰੱਖਣ ਦੀ ਲੋੜ ਹੈ ਇੱਕ ਤਾਂ ਬੀਬੀ ਨੂੰ ਕਹਿ ਦਿਓ ਬਹੁਤਾ ਤੁਰਨਾ ਫਿਰਨਾ ਬੰਦ ਕਰ ਦੇਵੇ ਦਵਾਈ ਲਗਾਤਾਰ ਖਾਣੀ ਪਊ ਆਹ ਗਲੂਕੋਜ਼ ਦੀ ਬੋਤਲ ਥੋੜੀ ਜੀ ਬਾਕੀ ਹੈ ਮੁੱਕਦੀ ਹੈ ਤਾਂ ਦਵਾਈ ਦੇ ਦਿੰਨੇ ਆ ਸਾਡੇ ਵੱਲੋਂ ਘਰ ਲਈ ਜਾਣ ਦੀ ਛੁੱਟੀ ਹੈ ਚਿੰਤਾ ਵਾਲੀ ਕੋਣ ਕੋਈ ਗੱਲ ਨਹੀਂ ਸਾਡਾ ਸਾਹ ਸੌਖਾ ਹੋ ਗਿਆ ਡਾਕਟਰ ਵੱਲੋਂ ਸੇਵਾ ਭਾਵ ਨਾਲ ਮੰਗਵਾਏ ਠੰਡੇ ਪੀਣ ਲੱਗ ਪਏ ਡਾਕਟਰ ਨੇ ਗਲੂਕੋਜ਼ ਲਾ ਕੇ ਮਾਤਾ ਨੂੰ ਹਿੰਮਤ ਕਰਕੇ ਬੈਠਣ ਅਤੇ ਠੰਡਾ ਪੀਣ ਲਈ ਆਖਿਆ 2 2.5 ਘੰਟੇ ਉੱਥੇ ਬੈਠਣ ਤੋਂ ਬਾਅਦ ਮੇਰਾ ਬੇਟਾ ਮਾਤਾ ਨੂੰ ਬਹਿਕ ਤੇ ਛੱਡ ਆਇਆ ਪਿੰਡੋਂ ਅਜੇ ਜਲੰਧਰ ਪੁੱਜੇ ਹੀ ਸਾਂ ਕਿ ਉੱਪਰਲਾ ਫੋਨ ਆ ਗਿਆ ਮੈਂ ਕਬਰਾਹਟ ਵਿੱਚ ਪੁੱਛਿਆ ਕਦੋਂ ਗੁਜ਼ਰੀ ਮਾਤਾ ਅੱਗੋਂ ਮੇਰੇ ਦੋਸਤ ਰਿਸ਼ਤੇਦਾਰ ਅਮਰ ਸਿੰਘ ਦੀ ਆਵਾਜ਼ ਸੀ ਉਹ ਮੇਰੇ ਪਿੰਡ ਨੇੜੇ ਪਿੱਖੇਵਿੰਡ ਚੌਂਕ ਵਿੱਚੋਂ ਬੋਲ ਰਿਹਾ ਸੀ ਬਸ ਆ ਹੁਣੇ ਹੀ ਮੈਂ ਸੁਣ ਹੋ ਗਿਆ ਨਿਸ਼ਚੈ ਹੀ ਘਰ ਜਾਂਦਿਆਂ ਹੀ ਮਾਤਾ ਨੂੰ ਫਿਰ ਦौरा ਪਿਆ ਹੋਵੇਗਾ ਤੇ ਕਿਸੇ ਵਧੀਰੇ ਚੰਗੇ ਇਲਾਜ ਲਈ ਉਸ ਨੂੰ ਪਿੱਖੇਵਿੰਡ ਲਜਾਇਆ ਗਿਆ ਹੋਵੇਗਾ ਕਿਉਂਕਿ ਸਾਡੇ ਖੇਤਾਂ ਤੋਂ ਪਿੱਖੇਵਿੰਡ ਅਤੇ ਮੇਰੇ ਪਿੰਡ ਸੋਰ ਸਿੰਘ ਦਾ ਇੱਕੋ ਜਿਹਾ ਫਾਸਲਾ ਹੈ। ਉੱਥੇ ਹੀ ਪਾਣਾ ਵਰਤਿਆ ਹੋਵੇਗਾ। ਅਮਰ ਸਿੰਘ ਆਪਣੇ ਪਿੰਡ ਮਾੜੀ ਮੇਗੇ ਤੋਂ ਪਿੱਖੇਵਿੰਡ ਕਿਸੇ ਕੰਮ ਤੰਦੇ ਗਿਆ ਹੋਵੇਗਾ ਤੇ ਉਹਨੂੰ ਇਸ ਘਟਨਾ ਦਾ ਪਤਾ ਚੱਲਿਆ ਹੋ ਤੇ ਉਸਨੇ ਫੋਨ ਕਰ ਦਿੱਤਾ। ਇੱਕਦਮ ਇਹ ਖਿਆਲ ਮੇਰੇ ਮਨ ਵਿੱਚੋਂ ਤੇਜ਼ੀ ਨਾਲ ਗੁਜ਼ਰ ਗਈ। ਮੈਂ ਬੈੱਡਰੂਮ ਵੱਲੋਂ ਲਾਬੀ ਵੱਲ ਪਰਤਿਆ ਜਿੱਥੇ ਮੇਰੀ ਪਤਨੀ ਅਤੇ ਬੱਚੇ ਟੀਵੀ ਦੇਖ ਰਹੇ ਸਨ ਮੈਂ ਪਰੜਾਈ ਗਲੇਨ ਅੱਖਾਂ ਬੀਬੀ ਮਰ ਗਈ ਆਪਣੀ ਹਾਏ ਹਾਏ ਕੀ ਹੋਇਆ ਬੀਬੀ ਨੂੰ ਮੇਰੀ ਪਤਨੀ ਨੇ ਘਬਰਾ ਕੇ ਹੱਥਾਂ ਤੇ ਹੱਥ ਮਾਰੇ ਤੇ ਪੁੱਛਿਆ ਕਿਹਦਾ ਫੋਨ ਸੀ ਅਮਰ ਸਿੰਘ ਦਾ ਬੀਬੀ ਤਾਂ ਚੰਗੀ ਭਲੀ ਗਈ ਸੀ ਇੱਥੋਂ ਕੀ ਹੋ ਗਿਆ ਇੱਕਦਮ ਮੇਰੀ ਪਤਨੀ ਨੇ ਸਮਝਿਆ ਉਸ ਦੀ ਮਾਤਾ ਗੁਜ਼ਰ ਗਈ ਹੈ ਜਿਹੜੀ ਸਾਡੇ ਕੋਲ ਹੀ ਰਹਿੰਦੇ ਸੀ ਪਰ ਪਿਛਲੇ ਕੁਝ ਦਿਨਾਂ ਤੋਂ ਆਪਣੇ ਪਿੰਡ ਚਵਾਲ ਗਈ ਹੋਈ ਸੀ ਮੈਂ ਉਸੇ ਭਾਵ ਸਮਝਦਿਆਂ ਦੱਸਿਆ ਚਵਾਲ ਵਾਲੀ ਬੀਬੀ ਨਹੀਂ ਸੋਰ ਸਿੰਘ ਵਾਲੀ ਬੀਬੀ ਦੀ ਖਬਰ ਹੈ ਅਸੀਂ ਸਾਰੇ ਖਾਮੋਸ਼ ਪਏ ਫੈਲੀਫੋਨ ਵੱਲ ਦੇਖ ਰਹੇ ਸਾਂ ਮੇਰੀ ਪਤਨੀ ਨੇ ਆਖਿਆ ਜੇ ਅਮਰ ਸਿੰਘ ਦਾ ਫੋਨ ਹੈ ਤਾਂ ਫਿਰ ਜ਼ਰੂਰ ਚਵਾਲ ਵਾਲੀ ਬੀਬੀ ਹੈ। ਉਹਦੀ ਗੱਲ ਸੱਚ ਵੀ ਹੋ ਸਕਦੀ ਸੀ ਕਿਉਂਕਿ ਅਮਰ ਸਿੰਘ ਦੇ ਲੜਕੇ ਨਾਲ ਮੇਰੀ ਪਤਨੀ ਦੀ ਪਣੇਵੀ ਵਿਆਹ ਹੋਈ ਹੈ। ਇੰਜ ਮੇਰੀ ਸੱਸ ਉਹਦੀ ਨੂੰਹ ਦੀ ਨਾਨੀ ਬਣਦੀ ਸੀ। ਅਮਰ ਸਿੰਘ ਨੂੰ ਸੋਚਣਾ ਮਿਲੀ ਹੋਵੇਗੀ ਤਾਂ ਉਸਨੇ ਸਾਨੂੰ ਫੋਨ ਕਰ ਦਿੱਤਾ। ਸਾਂਝਾ ਰਿਸ਼ਤੇਦਾਰ ਜੋ ਹੋਇਆ। ਅਸੀਂ ਸਹੀ ਸੂਚਨਾ ਪ੍ਰਾਪਤ ਕਰਨ ਲਈ ਵੱਖ-ਵੱਖ ਰਿਸ਼ਤੇਦਾਰੀਆਂ ਦੇ ਫੋਨ ਕਰਨ ਲੱਗੇ। ਹਰ ਸਾਰਿਆਂ ਥਾਵਾਂ ਤੋਂ ਲਾਈਨیں ਵਿਅਸਤ ਹੈ ਦਾ ਜਵਾਬ ਆ ਰਿਹਾ ਸੀ ਨਾਲ ਨਾਲ ਅਸੀਂ ਵਿਚਾਰ ਕਰ ਰਹੇ ਸਾਂ ਜੇ ਚਭਾਲ ਵਾਲੀ ਬੀਬੀ ਨੂੰ ਕੁਝ ਹੋਇਆ ਹੁੰਦਾ ਮੇਰੀ ਸੱਸ ਨੂੰ ਤਾਂ ਚਭਾਲ ਵਾਲਿਆਂ ਆਪ ਹੀ ਫੋਨ ਕਰ ਦੇਣਾ ਸੀ ਉਹਨਾਂ ਦੇ ਘਰ ਫੋਨ ਹੈ ਸੀ ਉਹਨਾਂ ਨੇ ਅਮਰ ਸਿੰਘ ਨੂੰ ਫੋਨ ਕਰਕੇ ਅੱਗੋਂ ਸਾਨੂੰ ਸੁਨੇਹਾ ਦੇਣ ਲਈ ਕਾਹਨੂੰ ਆਖਣਾ ਸੀ ਇਹ ਜ਼ਰੂਰ ਸੋਰ ਸਿੰਘ ਵਾਲੀ ਮਾਤਾ ਹੀ ਸੀ ਪਰ ਮੇਰੀ ਪਤਨੀ ਦੇ ਮੰਨਣ ਵਿੱਚ ਇਹ ਗੱਲ ਨਹੀਂ ਸੀ ਆਰੀ ਕਿੱਥੇ ਅਮਰ ਸਿੰਘ ਦਾ ਪਿੰਡ ਕਿੱਥੇ ਆਪਣਾ ਪਿੰਡ ਉਹਨੂੰ ਅਚਨਚੇਤ ਫੁਰਨਾ ਫੁਰਿਆ ਕਿਤੇ ਅਮਰ ਸਿੰਘ ਦੀ ਮਾਤਾ ਤਾਂ ਨਹੀਂ ਗੁਜ਼ਰ ਗਈ ਕੀ ਆਖਿਆ ਸੀ ਉਹਨੇ ਉਹ ਸਾਖਿਆ ਸੀ ਕਿ ਆਪਣੀ ਮਾਤਾ ਗੁਜ਼ਰ ਗਈ ਹੈ ਇਹਨੇ ਨੂੰ ਫੋਨ ਦੇ ਘੰਟੇ ਖੜਕੇ ਮੈਂ ਲੱਭ ਕੇ ਪਿਆ ਕੋਈ ਬੋਲ ਰਿਹਾ ਸੀ ਜੇ ਹੁਣੇ ਤੁਹਾਨੂੰ ਅਮਰ ਸਿੰਘ ਹੋਰੇ ਫੋਨ ਕਰ ਰਹੇ ਸਨ ਕਿ ਫੋਨ ਕੱਟਿਆ ਗਿਆ ਉਹ ਹੁਣ ਪਿੰਡ ਨੂੰ ਚਲੇ ਗਏ ਹਨ ਤੁਹਾਨੂੰ ਉਹ ਆਖਦੇ ਸਨ ਕਿ ਬਟਾਲੀ ਵੀ ਖਬਰ ਕਰ ਦਿਓ ਬਟਾਲੀ ਮੇਰੀ ਪਤਨੀ ਦੀ ਭੈਣ ਰਹਿੰਦੀ ਸੀ ਜਿਸ ਦੀ ਲੜਕੀ ਅਮਰ ਸਿੰਘ ਦੇ ਘਰ ਹੈ ਮੈਂ ਪੋਸਟ ਕਰਨਾ ਚਾਹਿਆ ਅਮਰ ਸਿੰਘ ਦੀ ਮਾਤਾ ਹੀ ਗੁਜ਼ਰੀ ਹੈ ਨਾ ਹਾਂਜੀ ਕੱਲ 12:00 ਵਜੇ ਸੰਸਕਾਰ ਹੈ ਕਹਿ ਕੇ ਉਸਨੇ ਟੈਲੀਫੋਨ ਰੱਖ ਦਿੱਤਾ ਸਾਡੇ ਸਾਰੇ ਜੀਆਂ ਦੇ ਸਿਰਾਂ ਤੋਂ ਮਣਾ ਮੁਹੀ ਭਾਰ ਲੱਥਾ ਮੈਂ ਸੌਖੇ ਹੁੰਦਿਆਂ ਕਿਹਾ ਅਮਰ ਸਿੰਘ ਨੇ ਤਾਂ ਜਾਨ ਹੀ ਘਟ ਛੱਡੀ ਸੀ ਅੰਕਲ ਅਮਰ ਸਿੰਘ ਜਾਨ ਕੱਢਣ ਨੂੰ ਤਕੜੇ ਨੇ ਮੇਰੇ ਬੇਟੇ ਸੋਪਨਦੀਪ ਨੇ ਕਿਹਾ ਤੇ ਫਿਰ ਹੱਸਦਿਆਂ ਉਸ ਘਟਨਾ ਦਾ ਵੇਰਵਾ ਦੁਹਰਾ ਦਿੱਤਾ ਆਤਵਾਦ ਦੇ ਸਿਖਰ ਦੇ ਦਿਨਾਂ ਵਿੱਚ ਜਦੋਂ ਸ਼ਾਮੀ 6:00 ਵਜੇ ਲੋਕ ਜੇਂਦਰੇ ਲਾ ਕੇ ਕਰਾਂ ਵਿੱਚ ਵੜ ਜਾਂਦੇ ਸਨ ਉਹ ਦੋ ਕੁ ਜਣੇ ਰਾਤ 9-10 ਵਜੇ ਸਿਆਲਾਂ ਦੇ ਦਿਨੀ ਸਾਡੇ ਘਰ ਦੀਆਂ ਕੰਧਾਂ ਟੱਪ ਕੇ ਡਗੜ-ਡਗੜ ਕਰਦੇ ਵੇੜੇ ਵਿੱਚ ਆ ਬੜੇ ਸਨ ਅਤੇ ਅਸੀਂ ਆਤਵਾਦੀ ਆ ਗਏ ਸਮਝ ਕੇ ਜਾਨਾਂ ਬਚਾਉਣ ਲਈ ਦੁਬਕ ਗਏ ਸਾਂ ਪਤਾ ਲੱਗਣ ਤੇ ਅਸਾਂ ਪੁੱਛਿਆ ਤਾਂ ਅਮਰ ਸਿੰਘ ਨੇ ਕਿਹਾ ਸੀ ਅੰਬਰ ਸਰ ਗਏ ਸਾਂ ਬਾਸਤਾ ਆਉਂਦੀ ਕੋਈ ਨਹੀਂ ਸੀ ਹਨੇਰਾ ਹੋ ਗਿਆ ਬਸ ਕੋਈ ਨਾ ਕੋਈ ਜੁਗਾੜ ਕਰਕੇ ਇੱਥੋਂ ਤੱਕ ਪਹੁੰਚੇ ਦਰਵਾਜ਼ਾ ਇਸ ਕਰਕੇ ਨਹੀਂ ਖੜਕਾਇਆ ਕਿ ਦਰਵਾਜ਼ਾ ਤਾਂ ਕੋਈ ਖੋਲਦਾ ਹੀ ਨਹੀਂ ਅੱਜ ਕੱਲ ਏਸੇ ਵੇਲੇ ਇਸ ਲਈ ਤੰਦ ਟਪਕੇ ਆ ਗਏ ਸੁਪਨਦੀਪ ਹੱਸੇ ਜਾ ਰਹੇ ਅਸੀਂ ਤੇ ਆਖੀ ਜਾ ਰਹੇ ਅਸੀਂ ਮੇਰਾ ਤਾਂ ਅੰਕਲ ਅਮਰ ਸਿੰਘ ਵੱਲੋਂ ਉਦੋਂ ਦਾ ਡਰਾਇਆ ਦਿਲ ਅਜੇ ਤੱਕ ਆਬੋ ਵਿੱਚ ਨਹੀਂ ਆਇਆ ਅਸੀਂ ਠਾਕਾ ਮਾਰ ਕੇ ਹੱਸੇ ਮਾਤਾ ਮਰੀ ਹੀ ਹੈ ਨਾ ਭਾਵੇਂ ਅਮਰ ਸਿੰਘ ਵੀ ਹੀ ਮਰੀ ਹੈ ਮੇਰੀ ਪਤਨੀ ਨੇ ਹਾਂ ਦਾ ਨਾਰਾ ਮਾਰਿਆ ਪਰ ਸਾਡੇ ਤੇ ਜਿਵੇਂ ਕੋਈ ਅਸਰ ਨਾ ਹੋਇਆ ਮੈਂ ਤੇ ਸੁਪਨਦੀਪ ਹੱਸੀ ਜਾ ਰਹੇ ਸਾਂ ਅਚਾਨਕ ਮੇਰੀ ਪਤਨੀ ਨੇ ਗੱਲਾਂ ਦਾ ਰੁਖ ਫਲਟ ਦਿੱਤਾ ਹੈ ਸੁਪਨ ਇਹਨਾਂ ਦੀ ਸੁਣ ਲਓ ਜਦੋਂ ਤਾਂ ਪਤਾ ਲੱਗਾ ਕਿ ਇਹਨਾਂ ਦੀ ਮਾਂ ਦੀ ਖਬਰ ਹੈ ਤਾਂ ਡਾਡਾ ਮਾਰਨ ਵਾਂਗ ਬੋਲ ਨਿਕਲੇ ਜਦੋਂ ਮੈਂ ਆਖਿਆ ਤੁਹਾਡੀ ਨਹੀਂ ਇਹ ਤਾਂ ਮੇਰੀ ਮਾਂ ਦੀ ਖਬਰ ਹੈ ਤਾਂ ਉਸੇ ਵੇਲੇ ਚੁੱਪ ਤੇ ਸ਼ਾਂਤ ਹੋ ਗਏ ਸਾਰੇ ਖਿੜਖਿੜਾ ਕੇ ਹੱਸੇ ਮੈਂ ਮਾੜਾ ਜਿਹਾ ਹੱਸਦਿਆਂ ਕਿਹਾ ਨਹੀਂ ਨਹੀਂ ਇਹੋ ਜੀ ਤਾਂ ਕੋਈ ਗੱਲ ਨਹੀਂ ਪਰ ਅੰਦਰੋਂ ਅੰਦਰ ਮੈਨੂੰ ਲੱਗਾ ਇਹੋ ਜਈ ਕੋਈ ਗੱਲ ਹੈ ਤਾਂ ਜ਼ਰੂਰ ਸੀ ਨਹੀਂ ਨਹੀਂ ਡੈਡੀ ਮੁਕਰੋ ਨਾ ਪਹਿਲੀ ਖਬਰ ਸੁਣਾਉਂਦਿਆਂ ਤੁਹਾਡੀਆਂ ਅੱਖਾਂ ਵਿੱਚ ਅਥਰੂ ਆਏ ਮੈਂ ਆਪ ਦੇਖੇ ਸਨ ਪਿਛੋਂ ਤੁਸੀਂ ਚੁੱਪ ਕਰ ਗਏ ਸੀ ਮੇਰੀ ਛੋਟੀ ਧੀ ਰਮਣੀਕ ਨੇ ਆਖਿਆ ਲਓ ਇਹ ਤਾਂ ਫਿਰ ਮੈਂ ਛਿੱਥਾ ਪੈਂਦਿਆਂ ਪਤੀ ਨੂੰ ਆਖਿਆ ਜਦੋਂ ਤੂੰ ਪਹਿਲਾਂ ਤੇਰੀ ਮਾਤਾ ਹੈ ਤਾਂ ਤੇਰੀ ਲੇਰ ਨਿਕਲੀ ਸੀ ਜਦੋਂ ਮੈਂ ਇਸ ਗੱਲ ਤੇ ਜ਼ੋਰ ਦਿੱਤਾ ਕਿ ਮੇਰੀ ਮਾਂ ਛੱਡੋ ਛੱਡੋ ਐਵੇਂ ਨਹੀਂ ਗੱਲਾਂ ਸੱਚ-ਸੱਚ ਹੀ ਹੁੰਦਾ ਹੈ ਮੇਰੀ ਪਤਨੀ ਨੇ ਦੁਬਾਰਾ ਆਖਿਆ ਤਾਂ ਮੈਂ ਚੁੱਪ ਹੋ ਗਿਆ ਮੈਨੂੰ ਖਾਮੋਸ਼ ਵੇਖ ਕੇ ਰਮਣੀਕ ਬੋਲੀ ਛੱਡੋ ਮੰਮੀ ਐਵੇਂ ਵਿਚਾਰੇ ਡੈਡੀ ਨੂੰ ਝੋਟਾ ਨਾ ਕਰੀ ਜਾਓ ਫਿਰ ਉਸਨੇ بڑے ਪਤੇ ਦੀ ਗੱਲ ਆਖੀ ਆਪਣੀ ਮਾਂ ਆਪਣੀ ਮਾਂ ਹੁੰਦੀ ਹੈ ਹਰ ਮਾਂ ਦਾ ਆਪੋ ਆਪਣਾ ਮਹੱਤਵ ਹੈ ਡੈਡੀ ਦੀ ਮਾਂ ਦਾ ਡੈਡੀ ਲਈ ਤੁਹਾਡੀ ਮਾਂ ਦਾ ਤੁਹਾਡੇ ਲਈ ਅਮਰ ਸਿੰਘ ਅੰਕਲ ਦੀ ਮਾਂ ਦਾ ਉਹਦੇ ਲਈ ਅਤੇ ਮੇਰੀ ਮਾਂ ਦਾ ਮੇਰੇ ਲਈ ਉਹਨੇ ਆਪਣੀ ਮਾਂ ਦੀ ਠੋਡੀ ਫੜ ਕੇ ਪਿਆਰ ਨਾਲ ਹਿਲਾਈ ਮੈਂ ਆਪਣੀ ਧੀ ਦੀ ਸਿਆਣਪ ਤੇ ਮੁਸਕਰਾ ਪਿਆ ਉਸ ਛੇਣ ਮੈਨੂੰ ਸਾਰੇ ਬੱਚਿਆਂ ਦੀਆਂ ਮਾਵਾਂ ਆਪਣੀ ਮਾਂ ਵਾਂਗ ਹੀ ਲੱਗਣ ਲੱਗੀਆਂ ਆਪਣੇ ਕਾਗਜ਼ ਪੱਤਰ ਫੋਲਦੇ ਆ ਮੈਨੂੰ ਆਪਣੇ ਉੱਤੇ ਲਿਖੀ ਲਿਖਤ ਲੱਭੇ ਇਸ ਨੂੰ ਲਿਖਿਆ ਅਤੇ ਛਪਿਆ ਲਗਭਗ 1 ਦਹਾਕਾ ਬੀਤ ਚੁੱਕਾ ਸੀ ਅੱਜ ਨਾ ਮੇਰੀ ਮਾਂ ਅਤੇ ਨਾ ਹੀ ਮੇਰੀ ਪਤਨੀ ਦੀ ਮਾਂ ਇਸ ਸੰਸਾਰ ਵਿੱਚ ਹਨ ਦੋਵੇਂ 4 ਕੁ ਸਾਲ ਪਹਿਲਾਂ ਅਗੜ ਪਿੱਛੜ ਸਾਨੂੰ ਛੱਡ ਕੇ ਸਦਾ ਲਈ ਇਸ ਸੰਸਾਰ ਤੋਂ کوچ ਕਰ ਗਈਆਂ ਕਿਵੇਂ ਵੀ ਮਾਂ ਦਾ ਸੰਸਾਰ ਵਿੱਚ ਕੋਈ ਬਦਲ ਨਹੀਂ ਕਿਸੇ ਨੇ ਠੀਕ ਕਿਹਾ ਸੀ ਕਿ ਜਿੰਨਾ ਚਿਰ ਮਾਂ ਜਿਉਂਦੀ ਹੁੰਦੀ ਹੈ ਸਾਨੂੰ ਉਸ ਦੀ ਅਮੁੱਲ ਕੀਮਤ ਦਾ ਅਹਿਸਾਸ ਨਹੀਂ ਹੁੰਦਾ ਜਦੋਂ ਮਾਂ ਛੱਡ ਕੇ ਤੁਰ ਜਾਂਦੀ ਹੈ ਕੇਵਲ ਉਦੋਂ ਹੀ ਪਤਾ ਲੱਗਦਾ ਹੈ ਮਾਂ ਦੀ ਕੀਮਤ ਦਾ ਪਰ ਉਦੋਂ ਤੁਹਾਡੇ ਕੋਲ ਮਾਂ ਨਹੀਂ ਹੁੰਦੀ ਮੇਰੇ ਕੋਲ ਆਪਣੀਆਂ ਇਹਨਾਂ ਦੋਵੇਂ ਮਾਵਾਂ ਬਾਰੇ ਕਰਨ ਵਾਲੀਆਂ ਢੇਰ ਸਾਰੀਆਂ ਗੱਲਾਂ ਹਨ ਪਰ ਅੱਜ ਮੈਂ ਕੇਵਲ ਤੁਹਾਡੇ ਨਾਲ ਸਿਰਫ ਆਪਣੀ ਮਾਂ ਦੀ ਕੇਵਲ ਇੱਕੋ ਹੀ ਗੱਲ ਸਾਂਝੀ ਕਰਨੀ ਹੈ ਕਿਸੇ ਸਾਹਿਦ ਸਭਾ ਵੱਲੋਂ ਮੇਰੇ ਨਾਲ ਰੋਬ-ਰੋਬ ਕੀਤਾ ਜਾ ਰਿਹਾ ਸੀ ਸਵਾਲਾਂ ਜਵਾਬਾਂ ਦਾ ਸਿਲਸਿਲਾ ਚੱਲ ਰਿਹਾ ਸੀ ਕਿ ਇੱਕ ਸਰੋਤੇ ਨੇ ਉੱਠ ਕੇ ਕਿਹਾ ਸੰਦੋ ਸਾਹਿਬ ਮੇਰੀ ਤੁਹਾਡੇ ਤੋਂ ਮੰਗ ਹੈ ਕਿ ਤੁਸੀਂ ਹੁਣੇ ਹੀ ਆਪਣੇ ਮਨ ਅੰਦਰ ਚਾਤੀ ਮਾਰੋ ਤੇ ਵੇਖੋ ਕਿ ਤੁਹਾਨੂੰ ਆਪਣੇ ਚੇਤੇ ਵਿੱਚੋਂ ਇੱਕਦਮ ਕਿਹੜੀ ਗੱਲ ਦੀ ਤਸਵੀਰ ਉਗੜਦੀ ਦਿਖਦੀ ਹੈ ਸਾਡੇ ਨਾਲ ਉਹੋ ਗੱਲ ਸਾਂਝੀ ਕਰੋ ਸਵਾਲ ਦਿਲਚਸਪ ਸੀ ਮੈਂ ਆਪਣੇ ਮਨ ਵਿੱਚ ਪਲਕੁਲੇ ਉਤਰਿਆ ਮੈਨੂੰ ਪਹਿਲੀ ਨਜ਼ਰੇ ਹੀ ਆਪਣੀ ਸੋਚ ਦੇ ਚਿੱਤਰ ਪੱਤੇ ਆਪਣੀ ਮਾਂ ਦੀ ਤਸਵੀਰ ਨਜ਼ਰ ਆਈ ਆਪਣੇ ਆਪ ਤੇ ਹੈਰਾਨੀ ਵੀ ਹੋਈ ਅਤੇ ਸ਼ਰਮ ਵੀ ਆਈ ਕਿ ਮੈਂ ਆਪਣੀ ਮਾਂ ਨਾਲ ਜੁੜੇ ਇਸ ਘਟਨਾ ਨੂੰ ਕਿਵੇਂ ਭੁਲਾਈ ਬੈਠਾ ਸਾਂ ਤੇ ਫਿਰ ਮੈਂ ਆਪਣੇ ਸਰੋਤਿਆਂ ਨਾਲ ਇਹ ਯਾਦ ਇਸ ਤਰ੍ਹਾਂ ਸਾਂਝੀ ਕੀਤੀ 1972 ਦੀ ਮੋਗਾ ਐਜੀਟੇਸ਼ਨ ਵਿੱਚ ਕੁਝ ਦਿਨ ਜੇਲ੍ਹ ਵਿੱਚ ਕੱਟਣ ਤੋਂ ਬਾਅਦ ਮੈਂ ਕੁਝ ਦਿਨਾਂ ਲਈ ਪੁਲਿਸ ਤੋਂ ਬਚਣ ਲਈ ਆਸੇ-ਪਾਸੇ ਹੋਇਆ ਹੋਇਆ ਸਾਂ ਤਾਂ ਕਿ ਕਿਦਰੇ ਮੈਨੂੰ ਦੁਬਾਰਾ ਗ੍ਰਿਫਤਾਰ ਨਾ ਕਰ ਲਿਆ ਜਾਵੇ ਸਰਕਾਰ ਨਾਲ ਹੋਏ ਸਮਝੌਤੇ ਅਧੀਨ ਫੜੇ ਗਏ ਵਿਦਿਆਰਥੀਆਂ ਨੂੰ ਰਿਹਾ ਕਰ ਦਿੱਤਾ ਗਿਆ ਸੀ ਪਰ ਇਸ ਐਜੀਟੇਸ਼ਨ ਵਿੱਚ ਫੜੇ ਦੂਜੀਆਂ ਸਿਆਸੀ ਪਾਰਟੀਆਂ ਦੇ ਕਾਰਕੁਨ ਜਾਂ ਆਗੂ ਨਹੀਂ ਸੰਛੇੜੇ ਗਏ ਮੈਂ ਕਿਉਂਕਿ ਜੇਲ੍ਹ ਕਮੇਟੀ ਦਾ ਪ੍ਰਧਾਨ ਰਿਹਾ ਹਾਂ ਅਤੇ ਮੇਰਾ ਨਾਮ ਨਕਸਲੀਆਂ ਵਿੱਚ ਵੀ ਵਜਦਾ ਸੀ ਇਸ ਲਈ ਬੀਅਰਡ ਦਾ ਵਿਦਿਆਰਥੀ ਹੋਣ ਦੇ ਬਾਵਜੂਦ ਵੀ ਮੈਨੂੰ ਨਹੀਂ ਸੀ ਛੱਡਿਆ ਗਿਆ ਜੇ ਮੇਰਾ ਖਾਲਸਾ ਕਾਲਜ ਆ ਐਜੂਕੇਸ਼ਨ ਅੰਮ੍ਰਿਤਸਰ ਦਾ ਪ੍ਰਿੰਸੀਪਲ ਮੇਰੇ ਵਿਦਿਆਰਥੀ ਹੋਣ ਦਾ ਪੱਤਰ ਡੀਸੀ ਅਤੇ ਐਸਐਸਪੀ ਨੂੰ ਲਿਖ ਕੇ ਮੇਰੇ ਵੱਲੋਂ ਰਿਹਾਅ ਹੋ ਕੇ ਬਾਹਰ ਗਏ ਮੇਰੇ ਜਮਾਤੀ ਅਮਰ ਸਿੰਘ ਨੂੰ ਨਾ ਦਿੰਦਾ ਤਾਂ ਪੁਲਿਸ ਨੇ ਮੈਨੂੰ ਰਿਹਾ ਹੀ ਨਹੀਂ ਸੀ ਕਰਨਾ ਮੇਰੇ ਘਰਦਿਆਂ ਨੂੰ ਮੇਰੀ ਠਾਹਰ ਦਾ ਪਤਾ ਸੀ ਮੇਰਾ ਇੱਕ ਦੋਸਤ ਸੁਨੇਹਾ ਲੈ ਕੇ ਮੇਰੇ ਕੋਲ ਪੁੱਜਾ ਕਿ ਮੇਰੇ ਪਿਓ ਦੀ ਹਾਲਤ ਠੀਕ ਨਹੀਂ ਅਤੇ ਬੀਬੀ ਦਾ ਸੁਨੇਹਾ ਹੈ ਕਿ ਮੈਂ ਤੁਰੰਤ ਘਰ ਪਹੁੰਚਾਂ ਮੈਂ ਉਸਦੇ ਨਾਲ ਹੀ ਤੁਰ ਪਿਆ ਪਿੰਡ ਪਹੁੰਚਿਆ ਤਾਂ ਪਤਾ ਲੱਗਾ ਕਿ ਮੇਰੇ ਪਿਤਾ ਦੀ ਗੰਭੀਰ ਹਾਲਤ ਨੂੰ ਵੇਖਿਆ ਉਸ ਨੂੰ ਅੰਮ੍ਰਿਤਸਰ ਦੇ ਸਰਕਾਰੀ ਹਸਪਤਾਲ ਵਿੱਚ ਲੈ ਗਏ ਸਨ ਮੈਂ ਅੰਮ੍ਰਿਤਸਰ ਪੁੱਜਾ ਆਕਸੀਜਨ ਲੱਗੀ ਕੋਈ ਮੇਰਾ ਪਿਤਾ ਬੇਹੋਸ਼ ਪਿਆ ਸੀ ਮੇਰੀ ਮਾਂ ਮੇਰੇ ਪਿਤਾ ਦੇ ਸਹਾਰੇ ਬੈਠੀ ਸੀ ਉਸ ਨੇ ਸਟੂਲ ਤੋਂ ਉੱਠ ਕੇ ਮੈਨੂੰ ਜੱਫੀ ਵਿੱਚ ਲਿਆ ਅਤੇ ਫਿਕਰ ਨਾ ਕਰਨ ਲਈ ਕਿਹਾ ਉਸ ਮੁਤਾਬਕ ਡਾਕਟਰ ਆਪਣੀ ਪੂਰੀ ਵਾਲ ਆ ਰਹੇ ਸਨ ਮਹਾਰਾਜ ਫਨੀ ਕਰੂਗਾ ਉਹ ਹੌਸਲੇ ਵਿੱਚ ਸੀ ਪਿਤਾ ਨੂੰ ਬੇਹੋਸ਼ੀ ਦੀ ਅਵਸਥਾ ਵਿੱਚ ਬੈੱਡ ਤੇ ਪਿਆ ਅੱਜ ਤੀਸਰਾ ਦਿਨ ਸੀ ਦਿਮਾਗ ਦੀ ਨਾੜੀ ਫਟ ਗਈ ਸੀ ਡਾਕਟਰ ਹਾਂ ਜਾਂ ਨਾ ਵਿੱਚ ਜਵਾਬ ਨਹੀਂ ਸੰਦੰਦੇ ਟੈਸਟ ਹੋ ਰਹੇ ਸਨ ਅੱਜ ਮੈਂ ਤੇ ਮੇਰਾ ਦੋਸਤ ਮੈਡੀਕਲ ਕਾਲਜ ਤੋਂ ਕਿਸੇ ਟੈਸਟ ਦੀ ਰਿਪੋਰਟ ਲੈਣ ਗਏ ਸਾਂ 9 10 ਵਜੇ ਦੇ ਗਿਆਂ ਨੋ ਰਿਪੋਰਟ ਲੈਂਦਿਆਂ ਕਰਦਿਆਂ ਸਾਨੂੰ ਡੇਢ 2 ਦਾ ਸਮਾਂ ਹੋ ਗਿਆ ਸੀ ਜਦੋਂ ਅਸੀਂ ਵਾਪਸ ਪਰਤੇ ਤਾਂ ਮੇਰੀ ਮਾਂ ਮੇਰੇ ਪਿਤਾ ਦੇ ਸਰਾਣੇ ਉੱਠ ਕੇ ਅਗਲ ਵਾਰੀ ਨੂੰ ਸਾਨੂੰ ਕਮਰੇ ਤੋਂ ਬਾਹਰ ਹੀ ਆਣ ਮਿਲੀ ਰਿਪੋਰਟ ਲੈ ਆਂਦੀ ਚਲੋ ਚੰਗਾ ਹੋਇਆ ਉਸ ਨੇ ਸਾਡੇ ਹੱਥਾਂ ਵਿੱਚ ਫੜੇ ਲਿਫਾਫੇ ਵੱਲ ਵੇਖਿਆ ਫਿਰ ਜਿਵੇਂ ਕੋਈ ਭੁੱਲੀ ਹੋਈ ਗੱਲ ਚੇਤੇ ਆ ਗਈ ਹੋਵੇ ਆਖਣ ਲੱਗੀ ਹੈ ਬਰਿਆਮ ਸ਼ਾਮ ਵੇਲਾ ਹੋ ਗਿਆ ਤੁਸੀਂ ਕੁਝ ਖਾਦਾ ਪੀਤਾ ਵੀ ਹੈ ਕਿ ਨਹੀਂ ਸਾਡਾ ਜਵਾਬ ਨਾ ਵਿੱਚ ਸੁਣ ਕੇ ਕਹਿੰਦੀ ਜਾਓ ਮੇਰੇ ਪੁੱਤ ਪਹਿਲਾਂ ਜਾ ਕੇ ਢਿੱਡ ਰੋਟੀ ਖਾ ਕੇ ਆਵੋ ਕਿਵੇਂ ਸਵੇਰ ਦੇ ਭੁੱਖਣ ਪਾਣੇ ਤੁਰੇ ਫਿਰਦੇ ਜੀ ਉਹਦਾ ਚਿਹਰਾ ਮਮਤਾ ਵਿੱਚ ਮੋਮ ਬਣਿਆ ਹੋਇਆ ਸੀ ਅਸੀਂ ਕਮਰੇ ਵੱਲ ਵਧਦੇ ਹਾਂ ਅਗਲੇ ਇਲਾਜ ਲਈ ਪਹਿਲਾਂ ਡਾਕਟਰ ਨੂੰ ਰਿਪੋਰਟ ਦਿਖਾਉਣ ਲਈ ਕਿਹਾ ਤਾਂ ਕਹਿੰਦੀ ਕੋਈ ਨਹੀਂ ਰਿਪੋਰਟ ਮੈਂ ਵਿਖਾ ਲੰਨੀ ਆ ਸੋ ਸੇ ਪਹਿਲਾਂ ਢਿੱਡ ਵਿੱਚ ਕੁਝ ਪਾ ਕੇ ਆਓ ਤੁਹਾਡੇ ਬਾਪੂ ਕੋਲ ਮੈਂ ਬੈਠੀ ਹਾਂ ਉਹਦਾ ਫਿਕਰ ਨਾ ਕਰੋ ਉਸਦੇ ਜ਼ੋਰ ਦੇਣ ਤੇ ਅਸੀਂ ਲਾਗ ਲਈ ਟਾਬੇ ਤੇ ਰੋਟੀ ਖਾਣ ਤੁਰ ਗਏ ਰੋਟੀ ਖਾ ਕੇ ਆਏ ਤਾਂ ਪਿਤਾ ਦੇ ਸਰਾਂ ਦੇ ਬੈਠੀ ਮਾਂ ਉੱਠ ਕੇ ਖਲੋ ਗਈ ਅਤੇ ਉਸ ਦੀਆਂ ਅੱਖਾਂ ਵਿੱਚ ਤੈਰ ਆਇਆ ਪਾਣੀ ਬੇਵਸ ਹੋ ਕੇ ਉਹਦੇ ਚਿਹਰੇ ਤੇ ਟਿਪ ਟਿਪ ਵਰਨ ਲੱਗਾ ਜਾਓ ਪੁੱਤ ਕੋਈ ਟੈਕਸੀ ਲਿਆਓ ਤੁਹਾਡਾ ਬਾਪੂ ਪੁਰਾ ਹੋ ਗਿਆ ਉਸ ਨੇ ਬੁੱਲ ਚਿੱਤਦਿਆਂ ਆਪਣੇ ਪੁੱਭ ਅੰਦਰੇ ਡੱਕ ਲਈ ਉਸ ਨੇ ਅਥਰੂ ਪੁੰਦਿਆ ਕਿਹਾ ਪੂਰਾ ਤਾਂ ਇਹ ਉਦੋਂ ਹੀ ਹੋ ਗਿਆ ਸੀ ਜਦੋਂ ਤੁਸੀਂ ਰਿਪੋਰਟ ਲੈ ਕੇ ਆਏ ਸੀ ਪਰ ਮੈਂ ਤੁਹਾਨੂੰ ਜਾਣਬੁੱਝ ਕੇ ਨਹੀਂ ਸੀ ਦੱਸਿਆ ਮੈਂ ਸੋਚਿਆ ਜੇ ਤੁਹਾਨੂੰ ਹੁਣੇ ਦੱਸ ਦਿੱਤਾ ਤਾਂ ਤੁਸੀਂ ਹੁਣ ਜਹੀ ਦੇ ਲੈ ਕੇ ਪਿੰਡ ਨੂੰ ਤੁਰ ਪੈਣਾ ਹੈ ਫਿਰ ਰੋਣ-ਪਰਲੌਣ ਵਿੱਚ ਪਏ ਮੇਰੇ ਲਾਲਾ ਨੂੰ ਪਤਾ ਨਹੀਂ ਕਦੋਂ ਰੋਟੀ ਦਾ ਟੁੱਕ ਨਸੀਬ ਹੋਣਾ ਹੈ ਤੋਹਾਡੀਆਂ ਪੁੱਖੀਆਂ ਬਿਲਕਦੀਆਂ ਅੰਦਰਾਂ ਦਾ ਸੋਚ ਕੇ ਮੈਂ ਤੁਹਾਨੂੰ ਰੋਟੀ ਖਾਣ ਤੋਰਿਆ ਸੀ ਇਨੀ ਆ ਕੇ ਉਸ ਨੇ ਮੈਨੂੰ ਬਾਹੋਂ ਫੜ ਕੇ ਅੱਗੇ ਕੀਤਾ ਆ ਹੁਣ ਆਪਣੇ ਤੁਰ ਗਏ ਪਿਓ ਦਾ ਮੂੰਹ ਵੇਖ ਲੈ ਉਸ ਨੇ ਮੇਰੇ ਪਿਤਾ ਦੇ ਚਿਹਰੇ ਤੇ ਦਿੱਤਾ ਕਪੜਾ ਚੁੱਕਿਆ ਅਤੇ ਉਸ ਦੇ ਸਦਾ ਲਈ ਸੌਂ ਗਏ ਸ਼ਾਂਤ ਚਿਹਰੇ ਨੂੰ ਨਿਹਾਰਦੇ ਨੇ ਮੈਨੂੰ ਛੋਟੇ ਬਾਲ ਵਾਂਗ ਆਪਣੀ ਛਾਤੀ ਨਾਲ ਕੁੱਟ ਲਿਆ ਮੇਰੀ ਮਾਂ ਦੀ ਉਮਰ ਉਦੋਂ 41-42 ਸਾਲ ਦੀ ਸੀ ਅਤੇ ਮੇਰਾ ਪਿਓ 45-46 ਸਾਲ ਦਾ ਹੋਵੇਗਾ ਉਸ ਦਾ ਸੁਹਾਗ ਉਸ ਨੂੰ ਸਦਾ ਲਈ ਛੱਡ ਕੇ ਚਲਾ ਗਿਆ ਸੀ ਪਤੀ ਤੋਂ ਬਿਨਾਂ ਉਹ ਸੱਗੇ ਦੌਰ ਤੱਕ ਬਿਰਹਾ ਦੀ ਮਾਰੂ ਥਲਵਾਂਗ ਭੁਜਦੇ ਵਿੱਚ ਜ਼ਿੰਦਗੀ ਪਈ ਸੀ ਉਸ ਦਾ ਜਹਾਨ ਲੁੱਟਿਆ ਗਿਆ ਸੀ ਇਸ ਪਰਬਤੋਂ ਪਾਰੇ ਦੁੱਖ ਨੂੰ ਤਸੀਸ ਵਟਕੇ ਪੀ ਜਾਣ ਦੀ ਤਾਕਤ ਉਸ ਦੀ ਕਿਹੋ ਜਿਹੀ ਅਦੁੱਤੀ ਮਮਤਾ ਨੇ ਉਸ ਮਹਾਨ ਔਰਤ ਨੂੰ ਬਖਸ਼ੀ ਸੀ ਕਿ ਉਹਦੇ ਜ਼ਿੰਦਗੀ ਦੀਆਂ ਇਹਨਾਂ ਸਭ ਤੋਂ ਦੁਖਾਂਤਕ ਘੜੀਆਂ ਵਿੱਚ ਵੀ ਉਸ ਨੂੰ ਆਪਣੇ ਪੁੱਤ ਦੀ ੋਖ ਦਾ ਖਿਆਲ ਰਿਹਾ ਸੀ ਜਦੋਂ ਉਸ ਤ੍ਰੇਸ਼ ਨੂੰ ਚੇਤੇ ਕਰਦਾ ਹਾਂ ਤਾਂ ਮੇਰੇ ਲੋਹੀ ਕੰਡੇ ਖੜੇ ਹੋ ਜਾਂਦੇ ਹਨ ਅੱਖਾਂ ਪਰ ਆਉਂਦੀਆਂ ਹਨ ਅਤੇ ਆਪਣੀ ਮਾਂ ਦੀ ਮਮਤਾ ਸਾਹਮਣੇ ਮੇਰਾ ਸਿਰ ਝੁਕ ਜਾਂਦਾ ਹੈ ਅੱਜ ਮੈਂ ਆਪਣੀ ਮਾਂ ਦੇ ਹਵਾਲੇ ਨਾਲ ਮੈਂ ਸਾਰੀ ਦੁਨੀਆ ਦੀਆਂ ਮਾਵਾਂ ਦੀ ਅਥਾਹ ਸਹਿਨਸ਼ੀਲਤਾ ਸਦਕ ਸਬਰ ਅਤੇ ਡੁੱਲ ਡੁੱਲ ਪੈਂਦੀ ਮੁਹੱਬਤ ਨੂੰ ਨਮਸਕਾਰ ਕਰਦਾ ਹਾਂ ਧੰਨਵਾਦ ਜੀ ਜੇਕਰ ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਇਕ ਸ਼ੇਅਰ ਕਮੈਂਟ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ ਧੰਨਵਾਦ ਜੀ